ਨਹੀਂ ਜੀ ਸਨੋਪੀ ਜੀ ਦਾ ਅਲਿਬਰਾਸ ਕੰਪੂਨਟ ਪੱਤਰਗਾਲ ਜੀ ਅੱਜ ਆਪਾਂ ਪਿਆਏ ਆ ਇੱਕ ਅਪਡੇਟ ਵਾਸਤੇ ਜੋ 21 ਜੁਲਾਈ 25 ਨੂੰ ਐਫਆਰ ਹੋਇਆ ਸੀ ਜੰਡਿਆਲਾ ਥਾਣੇ 'ਚ ਐਫਆਰ ਨੰਬਰ 163 ਹੋਇਆ ਸੀ ਦਿੱਤੇ ਐਡਵੋਕੇਟ ਲਖਮਿੰਦਰ ਸਿੰਘ ਉਹਨਾਂ ਦੇ ਉੱਤੇ ਫਗੋਲੀ ਚਲਾਇਆ ਸੀ ਤਿੰਨ ਅਨਨੋਨ ਦੋਸ਼ੀਆਂ ਨੇ ਗੋਲੀ ਚਲਾਇਆ ਸੀ ਤੇ ਅਮਰਤਸਰ ਰੂਰਲ ਪੁਲਿਸ ਨੇ ਤੁਰੰਤ ਕਾਰਵਾਈ ਕਰਕੇ ਇਕ ਲੌਫ੍ਰੀਟਸਨ ਜੋ ਅੰਮ੍ਰਿਤਸਰ ਸਿਟੀ ਦਾ ਰੈਨ ਵਾਲਾ ਉਹਨੂੰ ਅਰੈਸਟ ਕੀਤਾ। ਨਾਲ ਨਾਲ ਸੀਸੀਟੀਵੀ ਦਾ ਟ੍ਰਾਇਲ ਹੈ। ਸੀਸੀਟੀਵੀ ਟ੍ਰਾਇਲ ਨੂੰ ਫੋਲੋ ਕਰਕੇ ਆਪਣਾ ਐਸਐਚਓ ਜੁੰਡਿਆਲਾ ਦੇ ਟੀਮ ਤੇ ਨਾਲ ਆਪਣਾ ਸੀਆਈਏ ਟੀਮ ਅੰਡਰ ਸੁਪਰਵੀਜ਼ਨ ਆਫ ਡੀਐਸਪੀ ਅਤੇ ਡੀਐਸਪੀ ਜੁੰਡਿਆਲਾ ਇਨਾਂ ਨੇ ਕਾਫੀ ਮਿਹਨਤ ਕਰਕੇ 10 ਦਿਨ ਦੇ ਵਿੱਚ ਇਨਾਂ ਨੇ ਦੋ ਹੋਰ ਦੋਸ਼ੀਨਾਂ ਅਰੈਸਟ ਕੀਤੇ ਫ੍ਰਮ ਹਰਿਦੁਆਰ। ਦੋ ਦੋਸ਼ੀ ਫਾਇਰਿੰਗ ਤੋਂ ਬਾਅਦ ਗਏ ਸੀ ਹਰਿਦੁਆਰ ਗਏ ਸੀ ਤੇ ਆਪਣੀ ਟੀਮ ਸਿਜਾ ਕੇ ਦੋ ਦੋਸ਼ੀ ਮਨਪ੍ਰੀਤ ਸਿੰਘ ਤੇ ਮਨਵਿੰਦਰ ਸਿੰਘ ਨੂੰ ਅਰੈਸਟ ਕਰਕੇ ਆਏ ਹੈ। जोड़ा मन मनप्रीत सिंह है वो अमृतसर का रहने वाला है मनमिंदर सिंह गोयेंदवाल साहब का रहने वाला है जो कौन रहा है अमृतसर च इन दोषियों तो हम रिकवरी होया पांच अलग अलग, अलग रिकवरी हुए हैं दो बत्ती बोर के पिस्टल हुए हैं एक नाइन एम एम पिस्टल और एक ती बोर पिस्टल हुए नाल एक चौबी राउंड भी बरामद की हुई है मनप्रीत पहले छह परचे है जी मनप्रीत छः परचे हैं तीन सौ दो तीन सौ तो, तेई ती, तीन सौ साहत आम के परचे हैं ਏ ਮਨਮਿੰਦਰ ਦੇ ਉੱਤੇ ਤਿੰਨ ਪਰਚੇ ਪਹਿਲੇ ਐਂਡੀਪੀਐਸ ਦੀ ਤੇ ਲੋਪ੍ਰੀਤ ਦੇ ਪਹਿਲੇ ਵੀ ਪਰਚਾ ਜਾਨੀ ਇਲਾਨੇ ਇਹ ਸਾਰੇ ਕੀਤੇ 8 ਹੋਰ ਨਦਰ ਸਾਥੀ ਹੈ ਜੋ ਅਭੀ ਤੱਕ ਹਨ ਤੇ ਤੋਂ ਅਭੀ ਤੇ ਬਾਕੀ ਰੋਸ਼ੀਆਂ ਵਾਸਤੇ ਗ੍ਰਹਟਿਸ ਆਨ ਅਮਨਸਰ ਪੁਲਿਸ ਜਾਨ ਹੈ ਲੋਪ੍ਰੀਤ ਨੂੰ ਪਹਿਲਾਂ ਰਸ਼ ਕਰ ਲਿਆ ਗਿਆ ਸੀ ਤੇ ਉਦੋਂ ਗੋਲੀ ਚਲਾਉਣ ਦੇ ਕਾਰਨ ਕੀ ਹੈ ਜੀ ਉਹ ਲੋਪ੍ਰੀਤ ਤੇ ਮਨਪ੍ਰੀਤ ਤੇ ਮਨਮਿੰਦਰ ਨੇ ਗੋਲੀ ਚਲਾਈ ਸੀ ਅਭੀ ਤੱਕ ਹਨ ਤੇ ਅਸੀਂ ਹੁਣ ਅਭੀ ਦੇ ਪਿੱਛੇ ਪਏ ਹੈ ਮਤਲਬ ਵੀ ਆਰ ਟ੍ਰਾਈਂਗ ਟੂ ਅਰੈਸਟ ਹਿਮ ਐਸ ਸੂਨ ਐਸ ਅਭੀ ਦਾ ਅਰੈਸਟ ਹੋ ਜਾਏਗਾ ਸਾਨੂੰ ਪਤਾ ਚੱਲ ਜਾਏਗਾ ਕਿ ਇਹਨਾਂ ਦਾ ਮੋਟਿਵ ਕੀ ਸੀ ਰਾਮ ਜੀ ਦੇ ਵਿੱਚ ਪਹਿਲੇ ਵੈਪਨ ਦੀ ਬਰਾਮਦ ਹੋਈ ਕਿ ਤਾਂ ਕੁਝ ਹੋਰ ਵੀ ਮਿਲਿੰਦਾ ਜਿਹੜਾ ਉਹ ਨਾਲ ਰਾਉਂਡਸ ਵੀ ਹੈ ਜੀ ਨਾਲ ਰਾਉਂਡਸ ਵੀ ਰਾਉਂਡਸ ਵੀ ਹੈ 24 ਰਾਉਂਡ

ਪਰਸਨਲ ਜੀ ਸੁਣ ਤੱਕ ਜੋ ਆਪਾਂ ਤਫਤੀਸ਼ ਕੀਤੇ ਹੈ ਪਰਸਨਲ ਜੀ ਸੀ ਆਇਆ ਸਰ ਨੇ ਜਦੋਂ ਆਪਾਂ ਅਭੀ ਅਭੀ ਨੂੰ ਫੜਾਂਗੇ ਤੇ ਨਾਲ ਜਿਹੜਾ ਚਾਰ ਔਰ ਦੋਸ਼ੀ ਉਹਨਾਂ ਫੜਾਂਗੇ ਤਾਂ ਪਤਾ ਚੱਲੇਗਾ ਇਹਦੀ ਕੁਮਰ ਦੇ ਮਾਲਕ ਇਹ ਕੁਮਰ ਦੇ ਜਿਹੜੇ ਦੋਸ਼ੀ ਸਾਰੇ ਸਾਰੇ 21 22 23 ਦੇ ਉਮਰ ਦੇ ਨਾਲ ਇਹ ਸਰ ਜਿੰਨੇ ਵਿਆਪਨ ਦਾ ਸਾਰੇ ਇਹਨਾਂ ਕੋਲ ਗਰਾਮੋਂ ਤੋਂ ਪਤਾ ਲੱਗਿਆ ਕਿ ਇਹ ਕਿਹੜਾ ਹੈ ਇਹ ਇਹ ਬਾਰਡਰ ਪਰ ਤੋਂ ਆਏ ਸੀ ਸਾਰੇ ਡਰੋਨ ਡਰੋਨ ਤੋਂ ਆਏ ਇਹਨਾਂ ਨੇ ਇਹਨਾਂ ਨੂੰ ਅਭੀ ਨੇ ਡਿਲੀਵਰੀ ਕੀਤੇ ਅਭੀ ਨੇ ਇਹਨਾਂ ਨੂੰ ਫੜਾਇਆ ਤੇ ਜੋ ਪੈਸ ਵਰਦਾਤ ਵਸਤ ਸਾਰੇ ਪਾਕਿਸਤਾਨੀ ਕਹਿ ਸਕਦੇ ਹੋ ਬਾਰਡਰ ਪਰ ਤੋਂ ਹੀ ਜਦ ਅਬ ਵਾਪਸ ਜਦ ਅਪਾ ਅਬ ਇਹਨਾਂ ਪੜਾਂਗੇ ਤਦ ਦੱਸ ਜੇਗਾ ਕਿ ਕਦੋਂ ਆਇਆ ਸੀ ਕਿੰਨਾ ਨੇ ਦਿੱਤਾ ਸੀ ਕਿਦੇ ਵਾਸਤੇ ਆਇਆ ਸੀ ਅਬੀ ਦਾ ਲਖਵਿੰਦਰ ਸਿੰਘ ਦੇ ਨਾਲ ਉਸ ਦੀ ਰਿਲੇਸ਼ਨ ਹੈ ਉਹ ਦੇ ਉਹਨਾਂ ਦੇ ਹਮਲਾ ਕੀ ਬੜਾ ਉਹ ਕਲੈਰਟੀ ਤਾਂ ਆਏਗਾ ਜਦ ਅਬ ਆਏਗਾ ਜੀ ਇਨਵੈਸਟੀਗੇਸ਼ਨ ਜਦ ਪੜਾਂਗੇ ਤਦ ਵਾਪਸ ਐਲਕੋਲ ਫਰਕਸ ਅਬੀ ਹਲੇ ਪਕੜਾ ਹਾਂਜੀ ਅੱਛਾ ਜੇ ਜੇ ਇਹਨਾਂ ਦੇ ਅਨਸਰ ਪੜਿਆ ਜੇ ਆਪਾਂ ਅਬੀ ਨੂੰ ਕਾਬੂ ਕਰਦੇ ਆ ਲੱਗਦਾ ਨਹੀਂ ਵੀ ਕੋਈ ਵੱਡੀ ਗੈਂਗ ਹੋਵੇ ਜਿਹੜੀ ਉਧਰੋਂ ਹੈ ਨਾ ਨੈਟਵਰਕ ਜਿਹੜਾ ਹੋਵੇ ਉਹ ਵੀ ਆਪਾਂ ਨੂੰ ਫਰਦਾ ਫਾਸ਼ ਹੋ ਸਕਦਾ ਹੈ ਬਿਲਕੁਲ ਬਿਲਕੁਲ ਸਰ ਜੀ ਇਨਵੈਸਟੀਗੇਸ਼ਨ ਇਜ਼ অন ਅਗਿਨ ਫੜਾਂਗੇ ਨਾਲ ਜਿਹੜਾ ਬੰਦੇ ਉਹਨੂੰ ਹੀ ਫੜਾਂਗੇ ਕਲੈਰਿਟੀ ਹੋਰ ਆ ਜਾਏਗਾ ਮੈਂ ਵਾਪਸ ਤੁਹਾਡੇ ਸਾਹਮਣੇ ਆ ਜਾਵਾਂਗਾ ਵਿਦ ਮੋਰ ਕਲੈਰਿਟੀ ਹੋਰ ਕੋਈ ਗੱਲ ਹੈ ਇਸ ਦੌਰਾਨ ਤੇ ਤਰਦੀਸ਼ ਦੇ ਸਾਹਮਣੇ ਆਈ ਹੋਈ ਸੀ ਮਨੋਂ ਤੱਕ ਨਹੀਂ ਆਈ ਸੀ ਸਰ ਅਜੇ ਫਾਸ਼ ਹੋ ਜੇ ਨਾਲ ਜਿਹੜੇ ਹੋ ਨਹੀਂ ਜੇ ਮਨੋਂ ਤੱਕ ਨਹੀਂ